ਮੈਂ ਦੇਖਿਆ ਹੈ ਕਿ ਬਹੁਤ ਸਾਰਾ ਮੀਡੀਆ ਪੰਜਾਬ ਦੀਆਂ ਸਿਆਸੀ ਪਾਰਟੀਆਂ ਵੱਲੋਂ ਚਲਾਈਆਂ ਗਈਆਂ ਜਨਤਕ ਮੁਹਿੰਮਾਂ ਬਾਰੇ ਤੁਲਨਾ ਕਰ ਰਿਹਾ ਹੈ। ਇਹ ਮੁਹਿੰਮ ਨੇ ਆਮ ਆਦਮੀ ਪਾਰਟੀ ਦੀ 'Bolda Punjab', ਯਾਨੀ 'ਪੰਜਾਬ ਡਾਇਲਾਗ', ਕਾਂਗਰਸ ਦੀ 'ਕਾਫੀ ਵਿਦ ਕੈਪਟਨ' ਅਤੇ ਹੁਣ ਸ਼ੁਰੂ ਹੋਣ ਵਾਲੀ ਅਕਾਲੀ ਭਾਜਪਾ ਦੀ 'ਇੱਕ ਸ਼ਾਮ ਸਰਕਾਰ ਦੇ ਨਾਮ'। ਇਹ ਠੀਕ ਹੈ ਕਿ ਇਹ ਸਾਰੀਆਂ ਮੁਹਿੰਮ ਲੋਕਾਂ ਤੱਕ ਪਹੁੰਚ ਕਰ ਰਹੀਆਂ ਨੇ, ਪਰ ਇਹਨਾਂ ਵਿੱਚ ਸਮਾਨਤਾ ਸਿਰਫ ਇੱਥੋਂ ਤੱਕ ਹੀ ਸੀਮਤ ਹੈ। ਅਕਾਲੀ ਭਾਜਪਾ ਦਾ ਸ਼ਾਮ ਵਾਲਾ ਪ੍ਰੋਗਰਾਮ ਇੱਕ ਸਰਕਾਰੀ ਪ੍ਰੋਗਰਾਮ ਹੋਵੇਗਾ, ਜੋ ਸਰਕਾਰੀ ਮਸ਼ੀਨਰੀ ਦੀ ਵਰਤੋਂ ਰਾਹੀਂ ਲੋਕਾਂ ਨਾਲ ਕੀਤਾ ਜਾਏਗਾ। ਇਸ 'ਚ ਸਰਕਾਰ ਵੱਲੋਂ ਆਪਣੀਆਂ ਸੋ-ਕਾਲਡ ਪ੍ਰਾਪਤੀਆਂ ਦੀ ਗੱਲ ਹੋਵੇਗੀ। ਇਹ ਇੱਕ ਤਰਫਾ ਪ੍ਰੋਗਰਾਮ ਹੈ। ਲੋਕੀ ਇਸ ਸ਼ਾਮ ਵਾਲੇ ਸੁਨੇਹੇ ਨੂੰ ਮੰਨਣ ਜਾਂ ਨਾ ਮੰਨਣ। ਦੂਜੇ ਪਾਸੇ ਕਾਂਗਰਸ ਦੇ ਪ੍ਰਧਾਨ ਲੋਕਾਂ ਦੇ ਸਵਾਲਾਂ ਦੇ ਜਵਾਬ ਦਿੰਦੇ ਨੇ। ਉਹ ਆਪਣੀਆਂ 2002 ਤੋਂ 2007 ਤੱਕ ਦੀਆਂ ਪ੍ਰਾਪਤੀਆਂ ਦਾ ਜ਼ਿਕਰ ਕਰਦੇ ਨੇ ਅਤੇ ਅਗਾਂਹ ਦੀ ਗੱਲ ਕਰਦੇ ਨੇ। ਸਾਰੇ ਪ੍ਰੋਗਰਾਮ ਚੰਗੇ ਨੇ। ਇਹਨਾਂ ਦੇ ਮੁਕਾਬਲੇ ਸਾਡਾ, ਯਾਨੀ ਆਮ ਆਦਮੀ ਪਾਰਟੀ ਦਾ ਪ੍ਰੋਗਰਾਮ ਨਿਵੇਕਲਾ ਅਤੇ ਵੱਖਰਾ ਹੈ। ਹਾਂ, ਅਸੀਂ ਦਿੱਲੀ 'ਚ ਆਪਣੀ ਇੱਕ ਸਾਲ ਦੀ ਸਰਕਾਰ ਦੀਆਂ ਪ੍ਰਾਪਤੀਆਂ ਜ਼ਰੂਰ ਗਿਣਾਉਂਦੇ ਹਾਂ, ਤਾਂ ਕਿ ਲੋਕਾਂ ਨੂੰ ਸਾਡੀ ਵਚਨਬੱਧਤਾ ਅਤੇ ਦ੍ਰਿੜਤਾ ਦਾ ਕੁਝ ਅੰਦਾਜ਼ਾ ਹੋ ਸਕੇ। ਇਸ ਤੋਂ ਇਲਾਵਾ ਇਸ ਪ੍ਰੋਗਰਾਮ 'ਚ ਅਸੀਂ ਲੋਕਾਂ ਦੀਆਂ ਮੁਸ਼ਕਲਾਂ ਸੁਣਦੇ ਹਾਂ ਅਤੇ ਉਹਨਾਂ ਨੂੰ ਹੱਲ ਕਰਨ ਦੇ ਉਹਨਾਂ ਦੇ ਸੁਝਾਅ ਲੈਂਦੇ ਹਾਂ। ਹਰ ਪ੍ਰੋਗਰਾਮ 'ਚ 20-25 ਸੁਝਾਅ ਉਹਨਾਂ 2-2.5 ਘੰਟਿਆਂ 'ਚ ਲੋਕੀ ਬੋਲ ਕੇ ਮਾਈਕ ਤੇ ਦੱਸਦੇ ਆ। ਬਾਕੀ ਹਰ ਸ਼ੋਅ 'ਚ ਸਾਨੂੰ 200 ਤੋਂ 400 ਸੁਝਾਅ ਲਿਖਤੀ ਰੂਪ 'ਚ ਆਉਂਦੇ ਨੇ। 'Bolda Punjab' ਮੁਹਿੰਮ ਇਸ ਵੇਲੇ ਦੇ ਪੰਜਾਬ ਦੇ ਹਾਲਾਤਾਂ ਦਾ ਇੱਕ ਤਰੀਕੇ ਦਾ ਸ਼ੀਸ਼ਾ ਬਣ ਕੇ ਉੱਭਰ ਰਹੀ ਹੈ, ਮਿਰਰ ਟੂ the society. ਭ੍ਰਿਸ਼ਟਾਚਾਰ ਬਾਰੇ ਲੋਕੀ ਆਪਣੀ ਚਿੰਤਾ ਦਾ ਜ਼ਾਹਿਰ ਕਰਦੇ ਹੀ ਨੇ, ਕਈ ਵਾਰਾਂ ਉਹ ਇਹ ਕਰਦੇ ਕਰਦੇ ਰੋ ਵੀ ਪੈਂਦੇ ਨੇ। ਅਸੀਂ ਅਤੇ ਤੁਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ ਕਿ ਇਸ ਵੇਲੇ ਹਾਲਾਤ ਕਿਸ ਮੋੜ ਤੇ ਨੇ। ਕੋਈ ਵਰਗ ਲੈ ਲਓ, ਕਿਸਾਨ, ਨੌਜਵਾਨ, ਉਦਯੋਗ, ਵਪਾਰੀ, ਔਰਤਾਂ, ਵਿਧਵਾਵਾਂ, ਅਪਾਹਜ, NRIs, ਕਿਸ ਕਿਸ ਨੂੰ ਗਿਣਾਵਾਂ। ਕਈ ਵਾਰਾਂ ਮਨ ਚ ਆਉਂਦਾ ਆ ਆਪਣਾ ਪੰਜਾਬ ਹੈ, ਫਿਰ ਇਹ ਵੀ ਸੋਚੀਦਾ ਕਿ ਇਸ ਨੂੰ ਸਹੀ ਵੀ ਤਾਂ ਆਪਾਂ ਹੀ ਕਰਨਾ। ਸੋ ਇਸ ਮਨਸ਼ਾ ਨਾਲ ਅਸੀਂ ਅੱਗੇ ਚੱਲ ਰਹੇ ਹਾਂ, ਪਰ ਤੁਹਾਡੇ ਸਾਥ ਬਿਨਾਂ ਪੈਂਡੇ ਔਖੇ ਨੇ।